ਆਖਿਰ ਬੀਜੇਪੀ ਨੂੰ ਝੁਕਣਾ ਹੀ ਪਿਆ ਆਖਿਰ ਆਰਐਸਐਸ ਦੇ ਜਿਹੜੇ ਮੂਹ ਮੋੜੇ ਉਹ ਪੰਜਾਬ ਦੇ ਨੌਜਵਾਨ ਬੱਚਿਆਂ ਨੇ ਮੂੜੇ ਮੈਂ ਉਹਨਾਂ ਬਹਾਦਰ ਬੱਚਿਆਂ ਦੀ ਜਿਨ੍ਹਾਂ ਲੋਕਾਂ ਨੇ ਪੁਲਿਸ ਦੀ ਪਰਵਾਹ ਨਾ ਕਰਦੇ ਹੋਏ ਔਰ ਜਿਸ ਪ੍ਰਕਾਰ ਦੀਆਂ ਫੋਰਸਸ ਉਸੇ ਲਾ ਕੇ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸਟੂਡੈਂਟਸ ਨੂੰ ਲੇਕਿਨ ਉਹਨਾਂ ਨੇ ਰੱਤੀ ਭਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਆਇਆ ਇਹ ਨਰੋਲ ਜਿੱਤ ਪੰਜਾਬ ਦੇ ਸਟੂਡੈਂਟਸ ਦੀ ਜਿੱਤ ਹੈ ਉਹਨਾਂ ਬੱਚੇ ਤੇ ਬੱਚੀਆਂ ਦੀ ਜਿੱਤ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸੰਘਰਸ਼ ਦੇ ਵਿੱਚ ਬਿਨਾ ਪਰਵਾਹ ਕੀਤੇ ਹੋਏ ਉਹਨਾਂ ਨੇ ਇਸ ਸੰਘਰਸ਼ ਦੀ ਲੜਾਈ ਲੜੀ ਔਰ ਅੱਜ ਇਹ ਉਹਨਾਂ ਦੀ ਜਿੱਤ ਹੋਈ ਹੈ ਜਾਨ ਬੁਝ ਕੇ ਬੀਜੇਪੀ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਟੈਸਟ ਕਰਦੀਏ ਵਾਰ-ਵਾਰ ਇਮਤਿਹਾਨ ਲਿਆ ਜਾ ਰਹੇ ਇਹ ਸ਼ੁਰੂਆਤ ਪੰਜਾਬ ਦੇ ਕਿਸਾਨਾਂ ਦੇ ਵੱਲ ਹੋਈ ਸੀ ਜਦੋਂ ਉਹ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਫਿਰ ਬੀਬੀਐਮਬੀ ਪਾਕੜਾ ਬਿਆਸ ਮੈਨੇਜਮੈਂਟ ਬੋਰਡ ਬੋਰਡ ਫਿਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਦੇਣਾ ਫਿਰ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਕੋਸ਼ਿਸ਼ ਕਰਨੀ ਔਰ ਫਿਰ ਸੈਨੇਟ ਤੇ ਸਿੰਡੀਗੇਟ ਦੇ ਇਲੈਕਸ਼ਨ ਬੰਦ ਕਰਾਉਣੇ ਔਰ ਇਹ ਸਾਰਾ ਕੰਮ ਵਾਰ-ਵਾਰ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਹੈ ਕੱਲ ਪਰਸੋ ਦੀ ਖਬਰ ਸੀ ਕਿ ਆਰਟੀਕਲ 240 ਦੇ ਤਹਿਤ 131ਵੀਂ ਸੋਧ ਲੈ ਕੇ ਆ ਰਹੇ ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ ਪੰਜਾਬ ਤੋਂ ਚੰਡੀਗੜ੍ਹ ਖੋਣ ਦੇ ਮਨਸੂਬੇ ਸਨ ਜਿਹੜਾ ਕਿਹਾ ਕਿ ਹੁਣ ਅਸੀਂ ਬਿੱਲ ਨਹੀਂ ਲੈ ਕੇ ਆਵਾਂਗੇ ਮੈਂ ਇੱਥੇ ਦੱਸਣਾ ਚਾਹੁੰਦਾ ਐ ਕਿ ਅਗਰ ਪੰਜਾਬ ਨਾਲ ਤੁਸੀਂ ਜ਼ਾستی ਕਰੋਗੇ ਕੋਈ ਵਿਅਕਤੀ ਬਖਸ਼ੇਗਾ ਨਹੀਂ ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ ਕਿਸ ਪਾਰਟੀ ਨਾਲ ਕਿਸ ਜਾਤੀ ਨਾਲ ਹੈ ਉਹ ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ ਔਰ ਦੁਬਾਰਾ ਫੇਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹੁੰਦਾ ਐ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਮੈਂ ਸਿਰਜ ਕੋਣਾ ਐ ਇਹ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ ਹੈ ਔਰ ਅੱਜ ਤੋਂ ਬਾਅਦ ਦੁਬਾਰਾ ਜ਼ੁਰਤ ਵੀ ਨਾ ਕਰਿਓ ਇੱਥੇ ਆਰਐਸਐਸ ਨਹੀਂ ਚੱਲੇਗੀ ਦੇਸ਼ ਭਰ ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ ਲੇਕਿਨ ਪੰਜਾਬ ਦੇ ਅੰਦਰ ਆਰਐਸਐਸ ਦੇ ਅੱਗੇ ਪੰਜਾਬ ਦੇ ਲੋਕ ਝੁਕਣਗੇ ਨਹੀਂ ਬਹੁਤ ਬਹੁਤ ਮੁਬਾਰਕਾਂ ਨੌਜਵਾਨ ਸਾਥੀਓ ਆਖਿਰ ਬੀਜੇਪੀ ਨੂੰ ਝੁਕਣਾ ਹੀ ਪਿਆ ਆਖਿਰ ਆਰਐਸਐਸ ਦੇ ਜਿਹੜੇ ਮੂਹ ਮੋੜੇ ਉਹ ਪੰਜਾਬ ਦੇ ਨੌਜਵਾਨ ਬੱਚਿਆਂ ਨੇ ਮੂੜੇ ਮੈਂ ਉਹਨਾਂ ਬਹਾਦਰ ਬੱਚਿਆਂ ਦੀ ਜਿਨ੍ਹਾਂ ਲੋਕਾਂ ਨੇ ਪੁਲਿਸ ਦੀ ਪਰਵਾਹ ਨਾ ਕਰਦੇ ਹੋਏ ਔਰ ਕਿਸ ਪ੍ਰਕਾਰ ਦੀਆਂ ਫੋਰਸਸ ਉਸੇ ਲਾ ਕੇ ਡੀਮੋਰਾਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸਟੂਡੈਂਟਸ ਨੂੰ ਲੇਕਿਨ ਉਹਨਾਂ ਨੇ ਰੱਤੀ ਭਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਆਇਆ ਇਨ ਰੋਜਿਤ ਪੰਜਾਬ ਦੇ ਸਟੂਡੈਂਟਸ ਦੀ ਜਿੱਤ ਹੈ ਉਹਨਾਂ ਬੱਚੇ ਤੇ ਬੱਚੀਆਂ ਦੀ ਜਿੱਤ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸੰਘਰਸ਼ ਦੇ ਵਿੱਚ ਬਿਨਾਂ ਪਰਵਾਹ ਕੀਤੇ ਹੋਏ ਉਹਨਾਂ ਨੇ ਇਸ ਸੰਘਰਸ਼ ਦੀ ਲੜਾਈ ਲੜੀ ਔਰ ਅੱਜ ਇਹ ਉਹਨਾਂ ਦੀ ਜਿੱਤ ਹੋਈ ਹੈ ਜਾਣਬੁੱਝ ਕੇ ਭਾਜਪੀ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਟੈਸਟ ਕਰਦੀ ਹੈ ਵਾਰ ਵਾਰ ਇਮਤਿਹਾਨ ਲਿਆ ਜਾ ਰਿਹਾ ਹੈ ਇਹ ਸ਼ੁਰੂਆਤ ਪੰਜਾਬ ਦੇ ਕਿਸਾਨਾਂ ਦੇ ਵੱਲ ਹੋਈ ਸੀ ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਫਿਰ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਫਿਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਦੇਣਾ ਫਿਰ ਪੰਜਾਬ ਯੂਨੀਵਰਸਿਟੀ ਦਾ ਨਾਂ ਬਦਲ ਦੀ ਕੋਸ਼ਿਸ਼ ਕਰਨੀ ਔਰ ਫਿਰ ਸੈਨੇਟ ਤੇ ਸਿੰਡੀਕੇਟ ਦੇ ਇਲੈਕਸ਼ਨ ਬੰਦ ਕਰਾਉਣੇ ਔਰ ਇਹ ਸਾਰਾ ਕੰਮ ਵਾਰ-ਵਾਰ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਹੈ ਕੱਲ ਪਰਸੋ ਦੀ ਖਬਰ ਸੀ ਕਿ ਆਰਟੀਕਲ 240 ਦੇ ਤਹਿਤ 131ਵੀਂ ਸੋਧ ਲੈ ਕੇ ਆ ਰਹੇ ਹਨ ਜਿਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ ਪੰਜਾਬ ਤੋਂ ਚੰਡੀਗੜ੍ਹ ਖੋਨ ਦੇ ਮਨਸੂਬੇ ਸਨ ਜਿਹੜਾ ਕਿਹਾ ਕਿ ਹੁਣ ਅਸੀਂ ਬਿੱਲ ਨਹੀਂ ਲੈ ਕੇ ਆਵਾਂਗੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਗਰ ਪੰਜਾਬ ਨਾਲ ਤੁਸੀਂ ਜ਼ਾਤੀ ਕਰੋਗੇ ਕੋਈ ਵਿਅਕਤੀ ਬਖਸ਼ੇਗਾ ਨਹੀਂ ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ ਕਿਸ ਪਾਰਟੀ ਨਾਲ ਹੈ ਕਿਸ ਜਾਤੀ ਨਾਲ ਹੈ ਉਹ ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ ਔਰ ਦੁਬਾਰਾ ਫੇਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹਣਾ ਹੈ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਹਾਂ ਮੈਂ ਸਿਰਚ ਕੋਣਾ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ ਹੈ ਔਰ ਅੱਜ ਤੋਂ ਬਾਅਦ ਦੁਬਾਰਾ ਜ਼ੁਰਤ ਵੀ ਨਾ ਕਰਿਓ ਇੱਥੇ ਆਰਐਸਐਸ ਨਹੀਂ ਚੱਲੇਗੀ ਦੇਸ਼ ਭਰ ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ ਲੇਕਿਨ ਪੰਜਾਬ ਦੇ ਅੰਦਰ ਆਰਐਸਐਸ ਦੇ ਅੱਗੇ ਪੰਜਾਬ ਦੇ ਲੋਕ ਝੁਕਣਗੇ ਨਹੀਂ ਬਹੁਤ ਬਹੁਤ ਮੁਬਾਰਕਾ ਨੌਜਵਾਨ ਸਾਥੀ